Punjab files TV ਅਤੇ punjab ਦਸਤਾਵੇਜ਼ ਦੇ ਦਰਸ਼ਕਾਂ ਲਈ ਅੱਜ ਅਸੀਂ ਲੈ ਕੇ ਆਏ ਹਾਂ ਇੱਕ ਨਿਵੇਕਲੀ ਜਿਹੀ ਖਬਰ। ਇਹ ਖਬਰ ਅੱਜ ਸਾਨੂੰ ਮਿਲੀ ਮੋਹਾਲੀ ਪ੍ਰੈਸ ਕਲੱਬ ਦੇ ਵਿੱਚ ਹੋਈ ਇੱਕ ਪ੍ਰੈਸ ਕਾਨਫਰੰਸ ਤੋਂ। ਤੁਹਾਨੂੰ ਮਿਲਾਉਂਦੇ ਹਾਂ ਸਮਾਜ ਦੇ ਕੁਝ ਇਹੋ ਜਿਹੇ ਲੋਕਾਂ ਨਾਲ ਜਿਹੜੇ ਬੜੇ ਕੈਪੇਬਲ ਨੇ, ਉਹਨਾਂ 'ਚ ਬਹੁਤ ਪੋਟੈਂਸ਼ੀਅਲ ਹੈ, ਪਰ ਸਮਾਜ 'ਚ ਕਹਿ ਜਾਂਦਾ ਟਰਾਂਸਜੈਂਡਰ ਨੇ ਜੀ, ਕਿੰਨਰ ਨੇ। ਮਿਲਾਉਂਦੇ ਹਾਂ ਤੁਹਾਨੂੰ ਵਿਸ਼ਪ੍ਰੀਤ ਕੌਰ ਨਾਲ। ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਸਰ।
ਇਹ 27 ਸਾਲ ਦੀ ਟਰਾਂਸਜੈਂਡਰ ਕੁੜੀ ਹੈ। ਇਹਨੇ ਪੋਸਟ ਗ੍ਰੈਜੂਏਸ਼ਨ ਕੀਤੀ ਹੈ ਪੰਜਾਬ ਯੂਨੀਵਰਸਿਟੀ ਚੰਡੀਗੜ੍ਹ ਤੋਂ in fashion technology and life style. ਨਾਲ ਨਾਲ ਇਹ ਕਰਦੀ ਹੈ ਥੋੜ੍ਹੀ ਬਹੁਤ ਮਾਡਲਿੰਗ। ਮਾਡਲਿੰਗ ਬਹੁਤ ਵਧੀਆ ਇੱਕ ਖੇਤਰ ਹੈ ਜਿਹਦੇ 'ਚ ਕਮਾਈ ਵੀ ਅੱਛੀ ਹੁੰਦੀ ਹੈ। ਆਪਾਂ ਇਹਨਾਂ ਨਾਲ ਗੱਲਬਾਤ ਕਰਦੇ ਹਾਂ। ਬੀਬਾ, ਤੁਸੀਂ ਆਪਣੀ ਸਕੂਲਿੰਗ ਕਿੱਥੋਂ ਕੀਤੀ?
ਮੇਰੀ ਸਕੂਲ ਸੈਕਟਰ 39 से ही हुई है, चंडीगढ़ से, 39 से गवर्नमेंट स्कूल से मेरी उसमें।
ਅੱਛਾ, ਤੁਸੀਂ ਪੰਜਾਬੀ ਬੋਲ ਲੈਂਦੇ ਹੋ?
ਹਾਂਜੀ।
ਪੰਜਾਬੀ ਬੋਲੋ।
ਠੀਕ ਹੈ। ਜਿਹੜੀ ਮੇਰੀ ਸਕੂਲਿੰਗ ਸੀਗੀ ਹੈ 39 ਮਾਡਲ ਤੋਂ ਹੋਈ ਹੈ। ਉਸ ਤੋਂ ਬਾਅਦ ਫਿਰ ਮੇਰੀ ਬਾਕੀ ਪਲੱਸ 1 ਪਲੱਸ 2 ਮੇਰੀ ਸੈਕਟਰ 40 ਮਾਡਲ ਤੋਂ ਹੋਈ ਹੈ। Then ਉਸ ਤੋਂ ਬਾਅਦ ਫਿਰ ਮੇਰੀ ਡਾਇਰੈਕਟ ਐਡਮਿਸ਼ਨ ਪੰਜਾਬ ਯੂਨੀਵਰਸਿਟੀ 'ਚ ਹੋਈ।
ਪੰਜਾਬ ਯੂਨੀਵਰਸਿਟੀ 'ਚ 12ਵੀਂ ਤੋਂ ਬਾਅਦ?
ਹਾਂਜੀ।
ਅੱਛਾ, ਉਹ ਡਿਪਾਰਟਮੈਂਟ ਦਾ ਨਾਂ ਕੀ ਹੈ?
Fashion and lifestyle technology.
Fashion, ਉਹ ਡਿਪਾਰਟਮੈਂਟ ਦਾ ਹੀ ਇਹ ਨਾਂ।
ਹਾਂਜੀ।
ਤੇ ਤੁਹਾਡੇ ਪੇਰੈਂਟਸ ਕੀ ਕਰਦੇ ਸੀ?
My father is an interior designer and my mother is a gynecologist.
Father engineer ਨੇ, ਮਦਰ ਗਾਇਨੋਕੋਲੋਜਿਸਟ। ਗਾਇਨੋਕੋਲੋਜਿਸਟ ਕੌਣ ਹੁੰਦਾ ਹੈ, ਉਹ ਤੁਹਾਨੂੰ ਦੱਸ ਦਿੰਦੇ ਆ। ਜਿਹੜਾ ਡਾਕਟਰ ਔਰਤਾਂ ਦੇ ਨਾਲ ਸੰਬੰਧਿਤ ਬਿਮਾਰੀਆਂ ਦਾ ਮਾਹਿਰ ਹੁੰਦਾ, ਜਿਵੇਂ ਪ੍ਰੈਗਨੈਂਸੀ ਦਾ, ਬੱਚੇ ਜੰਮਣ ਦਾ ਜਾਂ ਹੋਰ ਕੋਈ ਔਰਤਾਂ ਨਾਲ ਸੰਬੰਧਿਤ ਬਿਮਾਰੀਆਂ ਹੁੰਦੀਆਂ, ਉਹ ਗਾਇਨੋਕੋਲੋਜਿਸਟ ਦੇ ਘੇਰੇ 'ਚ ਆਉਂਦੀਆਂ। ਸੋ ਮਦਰ ਡਾਕਟਰ ਹੈ, ਫਾਦਰ ਇੰਟੀਰੀਅਰ ਡਿਜ਼ਾਈਨਰ ਹੈ, ਬਹੁਤ ਹੀ ਅੱਛੀ ਬੈਕਗ੍ਰਾਉਂਡ। ਅੱਛਾ, ਫਿਰ ਬੀਬਾ ਤੁਸੀਂ ਅੱਗੇ ਜਦੋਂ ਦਾਖਲਾ ਲਿਆ, ਫਿਰ ਅੱਗੇ ਕੀ ਤੁਸੀਂ ਪਲਾਨ ਕੀਤਾ, ਕਿੰਨੇ ਸਾਲ ਪੜ੍ਹਾਈ ਕੀਤੀ ਪੀਯੂ 'ਚ?
ਮੈਂ ਪੂਰੇ 5 ਸਾਲ, ਉਸ ਤੋਂ ਬਾਅਦ 6 ਸਾਲ ਇੱਕ ਔਰ ਮੈਂ ਐਕਸਟਰਾ ਡਿਪਲੋਮਾ ਕੀਤਾ ਪ੍ਰੀ ਸਕੂਲ ਐਜੂਕੇਸ਼ਨ the, because ਮੇਰਾ ਡ੍ਰੀਮ ਸੀ ਕਿ ਮੈਂ ਟੀਚਰ ਬਣਾ, but modelling line is my passion. So ਕਰਦੇ ਕਰਦੇ ਉਹ ਡਿਪਲੋਮਾ ਵੀ ਮੇਰਾ ਕਲੀਅਰ ਹੋ ਗਿਆ। ਹੁਣ ਸੋਚ ਰਹੀ ਹਾਂ ਕਿ ਜੌਬ ਲਈ ਵੀ ਟਰਾਈ किया, ਬਟ ਕੋਈ ਮਿਲੀ ਨਹੀਂ। फिर मॉडलिंग लाइन शुरू की। मैंने 18 साल की उम्र से मॉडलिंग करना शुरू कर दिया था। धीरे धीरे फिर मिस कानपुर पेजेंट जीता।
ਹਾਂ, ਕੀ ਦਿੱਤਾ?
Miss Kanpur 2008-19।
Miss Kanpur, you won it?
Yeah, I win it.
ਅੱਛਾ, ਤੁਸੀਂ ਜਿੱਤ ਗਏ ਮਿਸ ਕਾਨਪੁਰ ਦੇ ਵਿੱਚ, ਤੁਸੀਂ ਬਿਊਟੀ ਕੁਈਨ ਬਣ ਗਏ।
ਹਾਂਜੀ।
ਓਕੇ।
ਤੇ ਫਿਰ ਉਸ ਤੋਂ ਬਾਅਦ ਮੈਂ ਮਿਸ ਚੰਡੀਗੜ੍ਹ ਵੀ ਟਰਾਈ ਕੀਤਾ, ਬਟ ਉਸ ਮੈਂ ਅਨਕੁਆਲੀਫਾਈਡ ਹੋ ਗਈ because of the gender discriminations, because हमारी सोसाइटी में बहुत ज़्यादा है जेंडर को लेकर।
okay, Punjabi please.
ਲਾਈਕ ਜਿਹੜੀ ਡਿਸਕ੍ਰਿਮੀਨੇਸ਼ਨ ਹੁੰਦਾ ਨਾ ਸਾਡੇ punjab 'ਚ, ਤਾਂ ਉਹ ਬਹੁਤ ਜ਼ਿਆਦਾ ਕਰਦੇ, because clarify ਨਹੀਂ ਕਰਦੇ ਇਸ ਚੀਜ਼ ਨੂੰ, ਅਪੋਜ਼ਿਟ ਰੱਖਾ ਜਾਤਾ ਹਰ ਇੱਕ ਨੂੰ, ਕੁੜੀ ਨੂੰ, ਮੁੰਡੇ ਨੂੰ, ਹਰ ਚੀਜ਼ ਤੇ ਨਾ ਪਹਿਲੇ ਹਿਊਮੈਨਿਟੀ ਨਹੀਂ ਦੇਖेंगे, like what is a humanity? ਇਨਸਾਨੀਅਤ ਹੈਗੀ ਉਹ ਖਤਮ ਹੈਗੀ ਜਮੀ। ਜੈਂਡਰ ਨੂੰ ਪਹਿਲਾਂ ਰੱਖेंगे, ਹਰ ਚੀਜ਼ ਤੇ ਜੈਂਡਰ ਆਉਣਾ ਜ਼ਰੂਰੀ ਹੈਗਾ, ਮੇਲ ਹੈ, ਫੀਮੇਲ ਹੈ, ਟਰਾਂਸਜੈਂਡਰ ਹੈ।
ਤੇ ਕਾਨਪੁਰ 'ਚ ਫਿਰ ਤੁਸੀਂ ਕਿੱਦਾਂ ਜਿੱਤ ਗਏ ਜੇ ਚੰਡੀਗੜ੍ਹ ਵਾਲਿਆਂ ਨੇ ਡਿਸਕੁਆਲੀਫਾਈ ਕਰਤਾ?
ਮੈਂ ਕਾਨਪੁਰ ਵਾਲਾ ਮੈਂ ਇੱਦਾਂ ਜਿੱਤੀ, ਲਾਈਕ ਉੱਥੇ ਮੇਰੇ ਕੰਪੈਰੀਜ਼ਨ 'ਚ ਬਹੁਤ ਸਾਰੇ ਸੀਗੇ ਉੱਥੇ, ਔਰ ਵੀ ਟਰਾਂਸ ਸੀ ਅਤੇ ਕੁਛ ਕੁੜੀਆਂ ਵੀ ਸੀਗੀ, ਬਟ ਲਾਈਕ ਇੱਕ ਕੁਸ਼ਚਨ ਹੁੰਦਾ ਨਾ, ਲਾਈਕ ਹੁੰਦਾ ਕਿ ਲਾਈਕ ਸਭ ਨੂੰ ਜਿਤਾ ਸਕਦਾ ਕਿਸੇ ਨੂੰ ਵੀ।
ਜੈਂਡਰ ਸੀਗੇ।
ਉਸ ਵੇਲੇ ਮੇਰੀ ਤਕਦੀਰ ਸੀ ਜਾਂ ਮੇਰੀ ਕਿਸਮਤ ਸੀ ਜਿਹੜੀ ਮੈਂ ਜਿੱਤ ਕੇ ਆ ਗਈ, because ਮੈਂ ਕਿਸੇ ਜਿੱਤਣ ਦੇ ਲਾਲਚ 'ਚ ਨਹੀਂ ਗਈ ਸੀ। ਮੈਨੂੰ ਇਹ ਸੀਗਾ ਮੈਂ ਕੁਛ ਸਿੱਖ ਕੇ ਜ਼ਰੂਰ ਆਵਾਂਗੀ, ਬਟ ਮੈਨੂੰ ਨਹੀਂ ਪਤਾ ਸੀਗਾ ਕਿ ਮੇਰੀ ਜੀਤ ਮੇਰਾ ਉੱਥੇ ਇੰਤਜ਼ਾਰ ਕਰ ਰਹੀ ਹੈਗੀ।
ਸੋ ਇਹਨਾਂ ਨੂੰ ਚੰਡੀਗੜ੍ਹ ਜਿਹੜਾ ਬਿਊਟੀ ਕੰਟੈਸਟ ਹੋਇਆ, ਉਸ ਚੋਂ ਇਸ ਕਰਕੇ ਕੱਢਤਾ ਗਿਆ ਕਿਉਂਕਿ ਇਹ ਕਿੰਨਰ ਸੀ। ਬਹਰਹਾਲ ਕਾਨਪੁਰ 'ਚ ਇਹ ਬਿਊਟੀ ਕੁਈਨ ਬਣੀ ਤੇ ਉਸ ਤੋਂ ਬਾਅਦ ਇਹਦਾ ਪੈਸ਼ਨ, ਜਿਵੇਂ ਦੱਸਿਆ ਤੁਹਾਨੂੰ ਵਿਸ਼ਪ੍ਰੀਤ ਨੇ, ਕਿ ਉਹ ਮਾਡਲਿੰਗ ਹੈ। ਮਾਡਲਿੰਗ ਦੇ ਵਿੱਚ ਤੁਸੀਂ ਕਿੰਨਾ ਕੁ ਅੱਗੇ ਵਧ ਗਏ ਜਾਂ ਕਿੰਨਾ ਕੁ ਹਜੇ ਅੱਗੇ ਵਧਣਾ?
ਮਾਡਲਿੰਗ 'ਚ ਮੈਂ ਲਾਈਕ ਕਾਫੀ ਰੈਂਪ ਸ਼ੋਜ਼ ਕੀਤੇ ਆ, ਮੈਂ ਮੋਸਟਲੀ ਰੈਂਪ ਮਾਡਲਿੰਗ ਕੀਤੀ ਹੈ। ਫਿਰ ਕੁਛ ਮੈਗਜ਼ੀਨਸ ਲਈ ਵਰਕ ਕੀਤਾ ਐਂਡ ਕੁਛ ਬ੍ਰੈਂਡਸ ਲਈ ਮੈਂ ਥੋੜ੍ਹਾ ਬਹੁਤ ਵਰਕ ਕੀਤਾ। ਉਸ ਤੋਂ ਬਾਅਦ ਫਿਰ ਥੋੜ੍ਹੇ ਲਾਈਕ ਮੇਰੇ ਫਾਦਰ ਸੀਗੇ, ਐਕਸਪਾਇਰ ਹੋ ਗਏ ਸੀ। Then ਫਿਰ ਮੇਰਾ ਥੋੜ੍ਹਾ ਕੰਮ ਥੋੜ੍ਹਾ ਢਿੱਲਾ ਹੋ ਗਿਆ, because ਮੇਰੇ ਲਾਈਕ ਹੁੰਦਾ ਨਾ ਇੱਕ ਬੈਕਬੋਨ ਟੁੱਟ ਜਾਂਦੀ ਬੰਦੇ ਦੀ, ਮੇਰੀ ਉਹ ਇੱਕਦਮ ਟੁੱਟ ਗਈ, because like ਮੈਂ ਆਪਣੇ ਫਾਦਰ ਨੂੰ ਕਾਫੀ ਪਿਆਰ ਕਰਦੀ ਸੀ।
ਤੁਸੀਂ ਆਪਣੇ ਘਰੇ 39 ਸੈਕਟਰ ਵੀ ਰਹਿੰਦੇ ਹੋ ਜਾ ਕੇ?
ਬਹੁਤ ਘੱਟ, ਲਿਮਿਟਿਡ, because
ਬਹੁਤ ਘੱਟ। ਕਿਉਂ ਤੁਸੀਂ ਛੱਡ ਕਿਉਂ ਦਿੱਤਾ ਆਪਣਾ ਜਿਹੜਾ ਨਾਰਮਲ ਲਾਈਫ ਸਟਾਈਲ ਹੈਗਾ? ਤੁਹਾਡੀ ਮਦਰ ਗਾਇਨੋਕੋਲੋਜਿਸਟ ਹੈ, ਡਾਕਟਰ ਹੈ, ਤੇ ਤੁਸੀਂ ਫਿਰ ਆਪਣੀ ਮਾਂ ਕੋਲ ਕਿਉਂ ਨਹੀਂ ਰਹਿੰਦੇ?
acceptance, the main of the thing of acceptance ਨਹੀਂ ਸੀ ਉੱਧਰ।
ਅੱਛਾ, ਮਦਰ ਨੂੰ ਵੀ ਐਕਸੈਪਟੈਂਸ ਨਹੀਂ ਸੀ।
ਨਹੀਂ, ਇੰਨਾ ਨਹੀਂ ਸੀਗਾ ਉਹਨਾਂ ਨੂੰ, because
ਬਹੁਤ ਦੁੱਖ ਵਾਲੀ ਗੱਲ ਹੈ ਕਿ ਮਾਂ ਨੇ ਵੀ ਆਪਣੀ ਧੀ ਨੂੰ, ਕਿਉਂਕਿ ਟਰਾਂਸਜੈਂਡਰ ਹੈ, ਉਹਨੂੰ ਐਕਸੈਪਟ ਕਰਨ ਤੋਂ ਗੁਰੇਜ਼ ਕੀਤਾ। Very sad. ਅੱਛਾ, ਫਿਰ
then फिर लाइक फैमिलीज में होता है, रिलेटिव्स होते हैं ना, इतना फैमिली इतना इशू नहीं करती जितना रिलेटिव क्रिएट करते हैं इश्यूज कि हम लोग बता देंगे फैमिलीज में जाके या फिर ट्रांस कम्युनिटी को बता देंगे, ਤੁਹਾਨੂੰ ਲੈ ਜਾਣਗੇ ਆ ਕੇ। ਮੇਰੇ ਨਾਲ ਵੀ ਉਹੀ ਕੀਤਾ ਗਿਆ ਤੇ ਬਟ ਚਲੋ ਮੈਨੂੰ ਕੋਈ ਲੈ ਕੇ ਨਹੀਂ ਗਿਆ। I thanks to my family ਕਿ ਮੇਰੀ ਫੈਮਿਲੀ ਨੇ ਮੈਨੂੰ ਬਹੁਤ ਪੜ੍ਹਾਇਆ ਲਿਖਾਇਆ ਤੇ ਸਾਰਾ ਕੁਝ ਉਹਨਾਂ ਨੇ ਕੀਤਾ ਤੇ ਮੇਰੇ ਗੁਰੂ ਹੋਏ ਨੇ ਵੀ ਮੈਨੂੰ ਬਥੇਰਾ ਪੜ੍ਹਾਇਆ ਲਿਖਾਇਆ ਹੈਗਾ, ਬਹੁਤ ਸਪੋਰਟ ਕੀਤਾ ਹੈਗਾ।
ਤੁਸੀਂ ਆਪਣਾ ਘਰ ਕਿਸ ਉਮਰ ਛੱਡਿਆ?
ਮੈਂ ਉਸ ਵੇਲੇ 17 ਦੀ ਸੀ।
17 ਸਾਲ ਦੇ। ਤੇ ਉਦੋਂ ਪੰਜਾਬ ਯੂਨੀਵਰਸਿਟੀ 'ਚ ਪੜ੍ਹਦੇ ਸੀ ਤੁਸੀਂ ਕਿ ਸਕੂਲ 'ਚ ਸੀ?
ਹਾਂਜੀ, ਮੈਂ ਸਕੂਲਿੰਗ ਕੀਤੀ ਸੀ, 18 की मैं पूरी कॉलेज में गई हूँ।
18 'ਚ ਤੁਸੀਂ ਗਏ ਤੇ ਫਿਰ ਤੁਸੀਂ 17 ਸਾਲ ਛੱਡ ਕੇ ਤੁਸੀਂ ਆ ਮੰਗਲ ਮੁਖੀ ਦੇ ਡੇਰੇ 'ਚ ਆ ਗਏ।
ਮੁਖੀ, ਹਾਂ। ਉਸ ਤੋਂ ਪਹਿਲਾਂ ਮੈਂ ਕੁਛ ਪੀਜੀ 'ਚ ਰਹੀ, ਹੋਸਟਲ ਰਹੀ। Then फिर एक होता है ना कि बंदा थक जाता है काफ़ी जगहों पे रहना, because easily कहीं पे आज के टाइम पे पीजी और रूम्स नहीं मिलते हैं। आइडेंटिटी को लेकर तो बहुत ज़्यादा इश्यूज होती है और मैं एक लोकलाइज थी, तो चंडीगढ़ के अंदर लोकलाइज को तो जल्दी से रूम मिलता नहीं है और because क्योंकि एक कम उम्र में थी, अंडर एज थी, तो उस वजह से बहुत इश्यूज आ रहे थे। बट चलो हॉस्टल्स वगैरह मिले, थोड़ा पीजी मिल गया, मेरी फ्रेंड के साथ शेयरिंग पे रहना पड़ा उस वक्त के टाइम पर। तो प्रॉब्लम एक बढ़ती गई, बढ़ती गई, बढ़ती गई। फिर एक्सेप्टेंस को लेके बात आती है, कॉलेज में धीरे धीरे एक्सेप्टेंस हुई है। ਉਧਰ ਵੀ ਸੌਖਾ ਨਹੀਂ ਸੀਗਾ ਪੜ੍ਹਨਾ ਵੀ, ਲਾਈਕ ਕਿਉਂਕਿ ਉਧਰ ਦੇ ਜਿਹੜੇ ਸਟੂਡੈਂਟ ਸੀਗੇ, ਉਹ ਸਿੱਧਾ ਕਹਿੰਦੇ ਸੀ ਕਿ ਇਹ ਲੋਕ ਵੀ ਪੜ੍ਹਨ ਆਏ ਹੈ ਹੁਣ।
ਅੱਛਾ, ਇੱਕ ਇਹ ਲੋਕ ਵੀ ਪੜ੍ਹਨ ਆਏ ਹੋ।
ਇਹ ਲੋਕ ਵੀ ਪੜ੍ਹਨ, ਇਹਨਾਂ ਨੂੰ ਕੀ ਜ਼ਰੂਰਤ ਹੈਗੀ ਪੜ੍ਹਨ, ਇਹਨਾਂ ਦਾ ਕੰਮ ਹੈਗਾ ਮੰਗੋ ਖਾਓ। ਉਹਨਾਂ ਦੀ ਇਹ ਸਟੇਟਮੈਂਟ ਰਹਿੰਦੀ ਸੀਗੀ। ਬਟ ਉਸ ਸਟੇਟਮੈਂਟ ਨੂੰ ਬਿਲਕੁਲ ਅਸੀਂ ਰੱਬ ਕਰਕੇ ਦੂਜੀ ਹੀ ਮਿਸਾਲ ਪੇਸ਼ ਕੀਤੀ ਹੈ ਕਿ ਨਹੀਂ, ਅਸੀਂ ਵੀ ਪੜ੍ਹ ਸਕਦੇ ਹਾਂ।
ਉਹ ਦਿਮਾਗ ਤਾਂ ਸੇਮ ਹੈ ਨਾ।
ਲੋਕ ਜੈਂਡਰ ਨੂੰ ਨਾ ਥੱਲੇ ਵੇਖਦੇ ਹੈ, ਲੱਤਾਂ ਦੇ ਥੱਲੇ ਦੇਖਦੇ। जेंडर नहीं होता है वहाँ पे, सेक्स होता है। जेंडर यहाँ पर है, आपका माइंड आपको चलाता है। अगर आप अपने माइंड को बाहर निकाल के रख दोगे तो आपकी body is only a statue, it's a one type of statue। उस स्टैचू का कोई काम नहीं है। उसके अंदर आप किसी जानवर का ब्रेन भी डाल दोगे तो वो जानवर की तरह वर्क करना शुरू कर देगा। तो आपका जेंडर यहाँ पर है।
ਜੈਂਡਰ ਸਟੇਟ ਆਫ ਮਾਈਂਡ ਹੈ।
या।
ਓਕੇ, ਤੇ ਤੁਹਾਡਾ ਅੱਗੇ ਫਿਊਚਰ ਪਲਾਨ ਕੀ ਹੈ? ਤੁਸੀਂ ਫੋਰ ਐਗਜ਼ਾਮਪਲ ਮਾਡਲਿੰਗ 'ਚ ਕਾਮਯਾਬ ਹੋ ਜਾਂਦੇ ਹੋ, ਰੱਬ ਕਰੇ ਕਿ ਤੁਹਾਡੀ ਇਹ ਇੰਟਰਵਿਊ ਦੇਖ ਕੇ ਤੁਹਾਨੂੰ ਕੰਮ ਮਿਲ ਜੇ, ਹੈ ਨਾ, Modelling ਦਾ, ਤੇ ਉਸ ਤੋਂ ਬਾਅਦ ਵੀ ਤੁਸੀਂ do you think you can get married?
I wish. नहीं, आज इस बारे कोई सोचा नहीं है कि लाइक मैरिज हो।
ਨਹੀਂ, ਤੁਸੀਂ ਆਪਣੀ ਕਮਿਊਨਿਟੀ 'ਚ ਟਰਾਂਸਜੈਂਡਰ ਮੇਲ ਵੀ ਹੁੰਦੇ ਆ, ਟਰਾਂਸਜੈਂਡਰ ਫੀਮੇਲਸ ਵੀ ਹੁੰਦੀਆਂ।
नहीं, इन चीज़ों बारे नहीं, because mentally इन चीज़ों के लिए बहुत प्रिपेयर होना पड़ता है। पहले खुद को इतना स्टेबलाइज करना चाहिए बंदे को कि वो खुद कमा के खा सके, because किसी से डिपेंड रहना ਅੱਜ ਦੇ ਟਾਈਮ 'ਚ ਮੈਨੂੰ ਲੱਗਦਾ ਬਹੁਤ ਮੁਸ਼ਕਿਲ ਹੈ।
ਨਹੀਂ, ਤੁਸੀਂ ਦੇਖੋ, ਟਰਾਂਸਜੈਂਡਰ ਰਾਈਟਸ ਦਾ ਬਿੱਲ ਪਾਸ ਹੋ ਗਿਆ 2019 ਚ ਪਾਰਲੀਮੈਂਟ, ਤੇ ਤੁਹਾਡੇ ਜਿਹੜੀ ਫੈਮਿਲੀ ਦੀ ਪ੍ਰਾਪਰਟੀ ਹੈ, ਉਹਦੇ ਵਿੱਚ ਤੁਹਾਡਾ ਵੀ ਰਾਈਟ ਹੈ।
ਹੂੰ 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 ਬਿਲਕੁਲ।
ਤੁਹਾਡਾ ਕੋਈ ਬ੍ਰਦਰ ਸੀਗਾ?
ਹਾਂਜੀ, ਮੇਰਾ ਛੋਟਾ ਬ੍ਰਦਰ ਹੈਗਾ।
ਤੁਹਾਡਾ ਬ੍ਰਦਰ ਉਹ ਠੀਕ ਸੀਗਾ?
ਹਾਂਜੀ, ਮੇਰੇ ਸਿਸਟਰਸ ਵੀ ਹੈ।
ਤੇ ਉਹ ਤੁਸੀਂ ਹਾਂ, ਸਿਸਟਰ ਵੀ ਹੈ ਇੱਕ ਸਿਸਟਰ ਤੋਂ ਦੋ ਭੈਣਾਂ ਸੀ, ਇੱਕ ਭਰਾ ਸੀ।
ਮੇਰੀ ਸਿਸਟਰਸ ਵੀ ਹੈ। ਹਾਂਜੀ।
ਤੇ ਤੁਸੀਂ ਤਾਂ ਆਪਣਾ ਪ੍ਰਾਪਰਟੀ 'ਚ ਸ਼ੇਅਰ ਮੰਗ ਸਕਦੇ ਹੋ, ਲੀਗਲ ਰਾਈਟ ਹੈ ਤੁਹਾਡਾ।
ਦੇਖੋ, ਮੈਨੂੰ ਕਿਸੇ ਚੀਜ਼ ਦਾ ਲਾਲਚ ਨਹੀਂ ਹੈ, ਪ੍ਰਾਪਰਟੀ ਦਾ, ਕਿਸੇ ਚੀਜ਼ ਦਾ। ਮੈਂ ਕਿੱਥੇ ਲੈ ਕੇ ਜਾਣਾ? ਮੇਰੇ ਕਿਹੜੇ ਬੱਚੇ ਨੇ ਜਿਹੜੇ ਰੋ ਰਹੇ ਹੈਗੇ?
ਓਹੋ, ਤੁਸੀਂ ਆਪਣੀ ਜ਼ਿੰਦਗੀ ਤਾਂ ਠੀਕ ਕਰੋ ਨਾ।
ठीक है, बट I want कि लाइक मुझे एक्सेप्टेंस चाहिए और कुछ नहीं। जो इक्वल एक बच्चे को एक्सेप्टेंस दी जाती है, एक नॉर्मल बच्चे को भी, तो लाइक मैं कौन सा अबनॉर्मल हूँ? हर किसी को जीने का राइट है। हर जैसे एक बच्चे को, छोटे बच्चे को घर में रखा जाता है, रेपिस्ट को रख लेते हो, तो लाइक मेरे में तो फिर भी कोई प्रॉब्लम नहीं है, तो मुझे भी घर पे रखा जाए। बाकी लाइक कभी कभार होती है मम्मा से बात, तो हाल चाल पूछती है। थोड़े से वरिड तो रहते हैं, because यार 9 महीने पेट में रखना एक बच्चे को, बाहर निकालना, it's not to be easy।
ਹਾਂ, 9 ਮਹੀਨੇ ਅੰਦਰ ਰੱਖ ਕੇ ਬੱਚਾ ਕਿੰਨਰ ਹੋ ਜੇ, ਅਟੈਚਮੈਂਟ ਤਾਂ ਰਹਿੰਦੀ ਹੈ, ਪਰ because ਤੁਹਾਡੇ ਰਿਸ਼ਤੇਦਾਰ ਜਾਂ ਸਮਾਜ ਆਸੇ-ਪਾਸੇ ਉਹਨਾਂ ਨੂੰ ਤੰਗ ਕਰਦਾ ਹੋਣਾ, ਤਾਨੇ ਮਾਰਦਾ ਹੋਣਾ, ਇਸ ਕਰਕੇ ਤੁਹਾਨੂੰ ਉਹਨਾਂ ਨੇ ਡਿਸਲੌਜ ਕਰਤਾ।
ताने का बहुत लाइक लिमिटेड रहे, बट रिलेटिव्स थे, उन्होंने ज़्यादा लाइक डिसअपॉइंट किया कि लाइक आपकी जो इमेज है वो ख़राब हो जाएगी सोसाइटी के अंदर, लोग क्या बोलेंगे, रिश्तेदार होंगे, आगे लड़की है, उसकी शादी की इश्यूज आएंगे and all and all kind of the thing।
ਸੋ ਵਿਸ਼ਪ੍ਰੀਤ ਨੂੰ ਸ਼ੁਭੇਛਾਵਾਂ ਦਿੰਦੇ ਆ, ਇੱਕ ਸਿਆਣੀ ਕੁੜੀ, ਸੋਹਣੀ ਕੁੜੀ, ਜਿਹਨੇ ਕਾਨਪੁਰ ਬਿਊਟੀ ਕੰਟੈਸਟ ਜਿੱਤਿਆ ਔਰ ਚੰਡੀਗੜ੍ਹ ਵਾਲਿਆਂ ਨੇ ਐਕਸੈਪਟ ਨਹੀਂ ਕੀਤਾ। ਉਮੀਦਾਂ ਨੇ, ਮਾਂ ਦਾ ਪਿਆਰ ਇਹਨੂੰ ਚਾਹੀਦਾ, ਸਮਾਜ ਦੇ ਵਿੱਚ ਐਕਸੈਪਟੈਂਸ ਚਾਹੀਦੀ ਆ, ਪਰ ਉਹਦੇ ਵਿਰੁੱਧ ਕੰਮ ਕੌਣ ਕਰ ਰਿਹਾ? ਰਿਸ਼ਤੇਦਾਰ। ਹੋਪ ਕਰਦੇ ਆ ਕਿ ਇਸ ਬੀਬਾ ਨੂੰ ਜੋ ਇਹਦਾ ਪੈਸ਼ਨ ਹੈ ਮਾਡਲਿੰਗ, ਉਸ ਦੇ ਵਿੱਚ ਕੰਮ ਮਿਲੇ, ਸਕਰੀਨ ਤੇ ਆਵੇ ਤੇ ਸਾਬਿਤ ਕਰੇ ਕਿ ਉਹ ਵੀ ਸਾਰਾ ਕੁਝ ਹਾਸਲ ਕਰ ਸਕਦੀ ਹੈ ਜੋ ਇੱਕ ਨਾਰਮਲ ਔਰਤ ਕਰ ਸਕਦੀ ਹੈ। ਤੁਹਾਡੇ ਤੋਂ ਇਜਾਜ਼ਤ ਚਾਹੁੰਦੇ ਹਾਂ ਜੀ। ਸਤਿ ਸ਼੍ਰੀ ਅਕਾਲ, ਨਮਸਕਾਰ, ਖੁਦਾ ਹਾਫ਼ਿਜ਼।